ਤੇਰੇ ਨਾਲੋਂ ਥੱਥਾ ਨਹੀਂ ਹੈਗਾ ਮੈਂ। ਆਲੂ ਗੋਭੀ ਬਣਾਉਂਦੀ ਆ, ਆਲੂ ਆਲੂ ਗਾਲ ਦਿੰਦੀ ਆ, ਗੋਭੀ ਉਦਾਂ ਦੀ ਕੱਚੀ ਦੀ ਕੱਚੀ ਰਹਿ ਜਾਂਦੀ ਹੈ। ਰਾਜਮਾ ਬਣਾਉਂਦੀ ਆ ਨਾ, ਇੰਨੀਆਂ ਸੀਟੀਆਂ ਲਵਾਉਂਦੀ ਆ ਕਿ ਰਾਜਮਾ ਫੜੋ ਤੇ ਕੈਪਸੂਲ ਵਾਂਗੂ ਫਿਸਲ ਜਾਂਦਾ।
ਤੂੰ ਪਵਨ ਦੇ ਨਾਨਕਿਆਂ ਦੀ ਗੱਲ ਕਰਦੀ ਆ, ਉਹਨਾਂ ਨੇ ਤਾਂ ਯਾਰ ਮੈਨੂੰ ਵੀ ਖਿੱਚ ਚੜਾਈ ਪਈ ਆ। ਕਿੱਦਾਂ ਉੱਚੀ ਉੱਚੀ ਬੋਲ ਕੇ ਆਪਣੇ ਆਪ ਨੂੰ ਸਹੀ ਸਾਬਤ ਕਰਨਾ ਚਾਹੁੰਦੇ ਸੀ।
ਜੀ ਸੋਚ ਤਾਂ ਆਪਾਂ ਨਾ ਬਹੁਤ ਕੁਛ ਲਿਆ, ਸਕੀਮਾਂ ਵੀ ਬਹੁਤ ਲੜਾ ਲਈਆਂ, ਪਰ ਲੱਗਣਗੀਆਂ ਕਿ ਨਹੀਂ?
ਸਤਿ ਸ਼੍ਰੀ ਅਕਾਲ ਮਾਮਾ ਜੀ, ਸਤਿ ਸ਼੍ਰੀ ਅਕਾਲ ਮੰਮੀ। ਤੁਸੀਂ ਕਹਿੰਦੇ ਹੋ ਕਿ ਹੁਣ ਤੱਕ ਲੱਗਦਾ ਸੀ ਮੇਰੀ ਭੈਣ ਦੇ ਬੱਚੇ ਮੇਰੇ ਕੁਛ ਨਹੀਂ ਹੈਗੇ, ਪਰ ਹੁਣ ਹੀ ਸਭ ਕੁਛ ਨੇ। ਨਾਨੀ ਨੂੰ ਆਏ ਨੂੰ ਇੱਧਰ ਪੰਦਰਾਂ ਵੀਹ ਦਿਨ ਹੋਏ ਨੇ, ਤੇ ਪੰਦਰਾਂ ਵੀਹ ਦਿਨਾਂ 'ਚ ਮਾਮਾ ਜੀ ਇਦਾਂ ਦਾ ਕੀ ਹੋ ਗਿਆ ਜਿਹੜਾ ਤੁਹਾਨੂੰ ਅਸੀਂ ਆਪਣੇ ਆਪਣੇ ਲੱਗਣ ਲੱਗ ਗਏ?
ਆਪ ਮਾਮਾ ਜੀ ਫੈਕਟਰੀ ਲਾਈਨ 'ਚ ਨੇ ਨਾ, ਤਾਂ ਉਹ ਇਹੀ ਚਾਹੁੰਦੇ ਸੀਗੇ ਕਿ ਤੁਸੀਂ ਵੀ ਫੈਕਟਰੀ ਲਾਈਨ 'ਚ ਜਾਓ। ਦੇਖ ਲਓ, ਮਾਮੇ ਦੇ ਤਾਂ ਹੋਸ਼ ਹੀ ਉੱਡੇ ਰਹਿ ਗਏ ਜਦੋਂ ਦੱਸਿਆ ਕਿ ਤੁਸੀਂ ਮੈਡੀਕਲ ਲਾਈਨ 'ਚ ਹੋ। ਕੋਈ ਗੱਲ ਨਹੀਂ ਵੀਰੇ, ਤੁਸੀਂ ਵੀ ਛੱਡਿਓ ਨਾ ਇਹ ਲਾਈਨ, ਬਸ ਮਿਹਨਤ ਕਰਦੇ ਰਹੀਓ।
ਸੁਮਿਤ ਜੀ, ਯਾਰ ਭਾਜੀ ਦੁਕਾਨ ਕਿੱਥੇ ਇਕੱਲੀ ਛੱਡ ਕੇ ਚਲ ਗਏ? ਬਾਹਰ ਤਾਂ ਨਹੀਂ? ਸੁਮਿਤ ਜੀ, ਪਿੱਛੇ ਹੋ।
ਉਹ ਆ ਗਏ ਆ ਗਏ, ਰੁਕ ਜੋ। ਚਾਚਾ ਜੀ ਤੁਸੀਂ?
ਓਏ, ਤੂੰ ਦੁਕਾਨ ਦੇ ਅੰਦਰ ਕੀ ਕਰਦਾ?
ਹੂੰ, ਉਹ ਚਾਚਾ ਜੀ, ਮੈਂ ਤਾਂ ਇੱਥੇ ਕੰਮ ਤੇ ਲੱਗ ਗਿਆ, ਮੈਨੂੰ ਤਾਂ ਪੰਦਰਾਂ ਵੀਹ ਦਿਨ ਹੋ ਗਏ ਆਂਦੇ, ਮਹੀਨਾ ਪੂਰਾ ਹੋਣ ਵਾਲਾ, ਪਹਿਲੀ ਤਨਖਾਹ ਮਿਲਣ ਵਾਲੀ ਆ।
ਕੰਮ ਤੇ ਲੱਗ ਗਿਆ? ਕਦੋਂ, ਕਿਵੇਂ, ਉਹ ਵੀ ਇੱਥੇ?
ਉਹ ਚਾਚਾ ਜੀ, ਉਦੋਂ ਜਦੋਂ ਤੁਸੀਂ ਮੈਨੂੰ ਇੱਥੇ ਦਵਾਈਆਂ ਦੇਣ ਨਹੀਂ ਭੇਜਿਆ, ਤੇ ਮੈਂ ਭਾਈ ਨੂੰ ਦਵਾਈਆਂ ਦੇਣ ਆਇਆ, ਅੱਗੋਂ ਮੈਂ ਭਾਈ ਨੂੰ ਕਿਹਾ ਭਾਈ ਕੰਮ ਦੀ ਲੋੜ ਹੈਗੀ ਆ, ਭਾਈ ਕਹਿੰਦੇ ਹੈਗੀ ਆ, ਤਾਂ ਫਿਰ ਮੈਂ ਉਦੋਂ ਦਾ ਇਸ ਦੁਕਾਨ ਤੇ ਲੱਗਾ, ਮੈਡੀਕਲ ਲਾਈਨ 'ਚ ਆ ਗਿਆ, ਵਧੀਆ ਕੰਮ ਆ ਨਾ। ਕੀ ਹੋਇਆ ਚਾਚਾ ਜੀ, ਬਾਲੇ ਗੁੱਸੇ ਨਾਲ ਵੇਖੀ ਜਾਂਦੇ ਹੋ? ਭਾਜੀ ਆ ਗਏ।
ਓਹੋ ਰਮਨ ਜੀ, ਠੀਕ ਹੋ? ਲੱਗਦਾ ਦਵਾਈਆਂ ਮੰਗਾਏ ਨੂੰ ਕਾਫੀ ਟਾਈਮ ਹੋ ਗਿਆ, ਅੱਜ ਲੱਗਦਾ ਕੰਪਲੇਂਟ ਕਰਨ ਆਏ ਹੋ। ਪਵਨ, ਤੇਰੇ ਚਾਚਾ ਹੀ ਆਏ ਨੇ, ਜਾਂ ਅੰਦਰੋਂ ਪਾਣੀ ਦਾ ਗਲਾਸ ਲੈ ਕੇ ਆ ਚਾਚਾ ਜੀ ਵਾਸਤੇ।
ਭਾਜੀ ਪਾਣੀ ਦਾ ਗਲਾਸ ਤਾਂ ਮੈਂ ਲੈ ਆਨਾ, ਮੈਨੂੰ ਲੱਗਦਾ ਚਾਚੇ ਨੂੰ ਪਿਆਸ ਲੱਗੀ ਨਹੀਂ, ਚਾਚਾ ਉਹੀ ਗੁੱਸੇ ਹੋਈ ਫਿਰਦਾ, ਦੇਖੋ ਤਾਂ ਸਹੀ।
ਨਾ ਗੁੱਸਾ ਕਰਾਂ ਨਾ, ਗੁੱਸਾ ਤੇਰੇ ਨਾਲ ਵੀ ਆ ਤੇ ਗੁੱਸਾ ਤੁਹਾਡੇ ਨਾਲ ਵੀ ਆ। ਸੁਮਿਤ ਜੀ, ਤੁਸੀਂ ਮੁੰਡਾ ਰੱਖਿਆ, ਮੈਨੂੰ ਪੁੱਛਣਾ ਫਰਜ਼ ਨਹੀਂ ਸੀ ਤੁਹਾਡਾ?
ਲੈ ਮੈਂ ਕੀ ਪੁੱਛਣਾ ਸੀ ਤੁਹਾਨੂੰ, ਜਿਹੜਾ ਆਪਣਾ ਮੈਡੀਕਲ ਵਾਲਾ ਗਰੁੱਪ ਬਣਿਆ ਹੋਇਆ, ਉਹਦੇ 'ਚ ਮੈਂ ਪੰਜਾਹ ਵਾਰੀ ਤਾਂ ਪਾਇਆ ਹੋਇਆ ਕਿ ਮੈਨੂੰ ਮੁੰਡੇ ਦੀ ਲੋੜ ਆ। ਨਾਲੇ ਤੁਸੀਂ ਕਿਹੜਾ ਦੱਸਿਆ ਕਿ ਮੇਰਾ ਭਤੀਜਾ ਵਿਹਲਾ ਆ?
ਨਾ ਫੇਰ ਵੀ ਜੇ ਅਸੀਂ ਆਪਦੇ ਮੁੰਡੇ ਤੋਂ ਇਹ ਕੰਮ ਨਾ ਕਰਾਉਣਾ ਹੋਵੇ, ਸਾਨੂੰ ਤਾਂ ਇਹੀ ਲੱਗੂਗਾ ਵੀ ਤੁਸੀਂ ਇਹ ਮੁੰਡਾ ਸਾਡਾ ਧੱਕੇ ਨਾਲ ਰੱਖਿਆ।
ਉਹ ਧੱਕੇ ਨਾਲ ਭਾਜੀ ਅੱਜ ਕੱਲ੍ਹ ਕੌਣ ਕੰਮ ਕਰਦਾ ਕਿਸੇ ਦੇ ਅੰਡਰ? ਨਾਲੇ ਇਹੋ ਜਿਹੀ ਜਨਰੇਸ਼ਨ ਅੱਜ ਕੱਲ੍ਹ ਧੱਕੇ ਨਾਲ ਕੰਮ ਨਹੀਂ ਕਰਦੀ, ਮਜਬੂਰੀ ਨਾਲ ਕੰਮ ਕਰਦੀ ਹੈ।
ਤਨਖਾਹ ਕਿੰਨੀ ਕੁ ਲਾਈ ਆ ਤੁਸੀਂ ਮੁੰਡੇ ਦੀ? ਵੱਧ ਤੋਂ ਵੱਧ ਚਾਰ ਹਜ਼ਾਰ ਰੁਪਈਆ, ਨਹੀਂ ਤਾਂ ਛੇ ਹਜ਼ਾਰ ਰੁਪਈਆ। ਉਹ ਪਵਨ, ਇੰਨੇ ਤੇ ਕੰਮ ਨਹੀਂ ਕਰਨਾ, ਚੱਲ ਮੈਂ ਤੈਨੂੰ ਬਾਹਰ ਲਵਾਉਣਾ ਹੋਰ ਕਿਤੇ ਮੈਡੀਕਲ ਤੇ, ਉੱਥੇ ਬਾਰਾਂ ਹਜ਼ਾਰ ਰੁਪਈਆ ਤਨਖਾਹ ਦੇਣਗੇ ਤੈਨੂੰ।
ਉਹ ਨਹੀਂ ਨਹੀਂ ਚਾਚਾ ਜੀ, ਉਹ ਇੱਥੇ ਠੀਕ ਆ, ਛੇ ਹਜ਼ਾਰ ਮੇਰੇ ਵਾਸਤੇ ਬਹੁਤ ਆ। ਨਾਲੇ ਜੇ ਤੁਸੀਂ ਕਹਿੰਦੇ ਹੋ ਨਾ ਵੀ ਬਾਹਰ ਬਾਰਾਂ ਹਜ਼ਾਰ ਚ ਲਵਾ ਦੂੰਗਾ, ਉੱਥੇ ਮੇਰੇ ਕੋਲ ਉਹਨਾਂ ਨੇ ਕੰਮ ਕਰਵਾਉਣਾ। ਇੱਥੇ ਮੈਨੂੰ ਕੰਮ ਕਰਨ ਦੇ ਨਾਲ ਕੰਮ ਸਿੱਖਣ ਨੂੰ ਵੀ ਮਿਲਦਾ ਪਿਆ। ਨਾਲੇ ਸਾਰੀ ਜ਼ਿੰਦਗੀ ਜੇ ਉੱਥੇ ਬਾਰਾਂ ਹਜ਼ਾਰ ਚ ਲੱਗਿਆ ਰਹੂੰਗਾ ਤੇ ਬਾਰਾਂ ਹਜ਼ਾਰ ਜੋਗਾ ਹੀ ਰਹਿ ਜਾਊਂਗਾ।
ਕੀ ਗੱਲ, ਹੁਣ ਤੈਨੂੰ ਚਾਚੇ ਦਾ ਡਰ ਨਹੀਂ ਰਿਹਾ? ਹੁਣ ਚਾਚੇ ਤੋਂ ਬਾਹਰ ਹੋ ਕੇ ਚੱਲੇਗਾ? ਤੇਰੇ ਪਿਓ ਤੋਂ ਬਾਅਦ ਮੈਂ ਵੀ ਤੇਰੇ ਪਿਓ ਵਰਗਾ ਹੀ ਆ। ਨਾਲੇ ਗੱਲ ਸੁਣ ਲੈ ਮੇਰੀ, ਜਿੱਥੇ ਤੈਨੂੰ ਕਹੀਏ ਨਾ ਉੱਥੇ ਤੁਰ ਪਿਆ ਕਰ।
ਚਾਚਾ ਜੀ ਪਿਓਆਂ ਵਰਗੇ ਹੋ, ਪਿਓ ਤਾਂ ਨਹੀਂ ਹੈਗੇ। ਨਾਲੇ ਪਿਓ ਦੇ ਜਾਣ ਤੋਂ ਬਾਅਦ ਤੁਸੀਂ ਕਦੇ ਮੈਨੂੰ ਪਿਓ ਵਰਗਾ ਪਿਆਰ ਦਿੱਤਾ ਹੀ ਨਹੀਂ, ਹਮੇਸ਼ਾ ਚਾਚਾ ਭਤੀਜਾ ਹੀ ਰਹੇ ਆ। ਬਾਕੀ ਜੇ ਮੈਂ ਇੱਥੇ ਕੰਮ ਤੇ ਲੱਗ ਵੀ ਗਿਆ, ਤੁਹਾਨੂੰ ਇਹਦੇ ਵਿੱਚ ਦਿੱਕਤ ਹੀ ਕੀ ਆ? ਸਗੋਂ ਦੀ ਤੁਸੀਂ ਇਸ ਦੁਕਾਨ ਤੇ ਆਨੇ ਜਾਂਦੇ ਹੋ, ਸਮਾਨ ਦਿੰਦੇ ਹੋ, ਦਵਾਈਆਂ ਸਪਲਾਈ ਕਰਦੇ ਹੋ। ਭਾਈ ਦੇ ਸੁਭਾਅ ਦਾ ਤੁਹਾਨੂੰ ਪਤਾ ਹੈ ਵੀ ਭਾਜੀ ਕਿੱਦਾਂ ਦੇ ਨੇ ਕਿੱਦਾਂ ਦੇ ਨਹੀਂ, ਵੀ ਮੇਰੀ ਤਨਖਾਹ ਟਾਈਮ ਤੇ ਦੇ ਦੂਗੇ, ਮੈਨੂੰ ਕੰਮ ਸਿਖਾ ਦੂਗੇ। ਤੇ ਤੁਸੀਂ ਸਿਰਫ ਇਸ ਚੀਜ਼ ਦੀ ਖੁਸ਼ੀ ਮਨਾਓ ਕਿ ਮੈਂ ਵਧੀਆ ਬੰਦੇ ਕੋਲ ਦੁਕਾਨ ਤੇ ਕੰਮ ਲੱਗ ਗਿਆ।
ਓ ਯਾਰ, ਮੈਂ ਇਸੇ ਲਾਈਨ 'ਚ ਪਿਆ ਹੋਇਆ ਤੇ ਇਸ ਲਾਈਨ ਦੇ ਵਿੱਚ ਇੰਨੀ ਤਰੱਕੀ ਹੈ ਨਹੀਂਗੀ। ਭਾਜੀ ਤੁਸੀਂ ਦੱਸੋ ਤਾਂ ਸਹੀ ਇਹਨੂੰ ਕਿੰਨਾ ਕੁ ਕੰਮ ਆ?
ਰਮਨ ਭਾਜੀ, ਹਰੇਕ ਦੁਕਾਨ ਦਾ ਆਪਣਾ ਆਪਣਾ ਹਿਸਾਬ ਹੁੰਦਾ ਆ, ਕਿਤੇ ਕੰਮ ਘੱਟ ਹੁੰਦਾ ਆ ਤੇ ਕਿਤੇ ਕੰਮ ਜ਼ਿਆਦਾ ਹੁੰਦਾ ਆ। ਨਾਲੇ ਇਸ ਲਾਈਨ 'ਚ ਮੈਨੂੰ ਦਸ ਸਾਲ ਹੋ ਗਏ ਨੇ ਔਰ ਅਗਲੇ ਪੰਜਾਹ ਸਾਲਾਂ ਤੱਕ ਵੀ ਮੈਂ ਇਹੀ ਕੰਮ ਕਰਨਾ ਹੈ। ਫੇਰ ਆਪਣੇ ਕੰਮ ਨੂੰ ਕਿਉਂ ਮਾੜਾ ਕਹੀਏ? ਨਾਲੇ ਮੈਂ ਇਸ ਮੁੰਡੇ ਨੂੰ ਕਿਉਂ ਕਹਾਂ ਕਿ ਤੂੰ ਇਸ ਲਾਈਨ 'ਚ ਨਾ ਆ? ਹਾਲੇ ਤਾਂ ਇਹਦੇ ਕਰੀਅਰ ਦੀ ਸ਼ੁਰੂਆਤ ਆ, ਐਵੇਂ ਮੈਂ ਇਹਨੂੰ ਕਾਹਨੂੰ ਡਾਮਾਡੋਲ ਕਰੀ ਜਾਵਾਂ? ਨਾਲੇ ਇਹਦੇ ਮਾਪਿਓ ਹੈ ਨਹੀਂ, ਤੁਸੀਂ ਕਾਹਨੂੰ ਇਹਨੂੰ ਪਜ਼ਲ ਕਰੀ ਜਾਂਦੇ ਹੋ? ਤੁਹਾਨੂੰ ਤਾਂ ਸਗੋਂ ਇਹਨੂੰ ਸਪੋਰਟ ਕਰਨਾ ਚਾਹੀਦਾ ਹੈ।
ਮੈਂ ਤਾਂ ਵੀਰੇ ਤੁਹਾਡੀ ਦੁਕਾਨ ਤੇ ਫਿਰ ਵੀ ਕੰਮ ਠੀਕ ਆ। ਮੈਂ ਪੰਜਾਹ ਦੁਕਾਨਾਂ ਤੇ ਦਵਾਈਆਂ ਸਪਲਾਈ ਕਰਦਾ, ਚਾਲੀ ਦੁਕਾਨਦਾਰ ਰੋਂਦੇ ਹੀ ਨੇ ਕੰਮ ਹੈ ਨਹੀਂ, ਕੰਮ ਹੈ ਨਹੀਂ। ਤਾਂ ਹੀ ਮੈਂ ਇਹਨੂੰ ਕਹਿਣਾ ਲਾਈਨ ਬਦਲ ਲਾ। ਤੂੰ ਭੁੱਲ ਗਿਆ ਪਵਨ, ਮੇਰੀ ਵੀ ਮੈਡੀਕਲ ਦੀ ਦੁਕਾਨ ਸੀਗੀ, ਰੀਝ ਨਾਲ ਖੋਲੀ ਸੀਗੀ, ਲੱਗੀ ਲਗਾਈ ਏਦਾਂ ਹੀ ਛੱਡ ਕੇ ਆ ਸਪਲਾਈਆਂ ਕਰਨ ਲੱਗ ਗਿਆ। ਕਹਿੰਦਾ ਦਿਲ ਕਰਦਾ ਰੀਝ ਨਾਲ ਖੋਲੀ ਹੋਈ ਦੁਕਾਨ ਲੱਗੀ ਲਗਾਈ ਛੱਡ ਕੇ, ਜੇ ਕੰਮ ਨਹੀਂ ਸੀ ਤਾਂ ਹੀ ਛੱਡ ਕੇ ਆਇਆ।
ਰਮਨ ਭਾਜੀ, ਗੁੱਸਾ ਨਾ ਕਰਿਓ, ਇੱਕ ਗੱਲ ਕਵਾਂ? ਜਿਹੜੀ ਦੁਕਾਨ ਤੁਸੀਂ ਛੱਡ ਕੇ ਆਏ ਹੋ ਨਾ, ਅੱਜ ਉਹ ਬਹੁਤ ਸੋਹਣੀ ਚੱਲਦੀ ਪਈ ਹੈ। ਇਹ ਤਾਂ ਆਪਣੇ ਆਪਣੇ ਕੰਮ ਕਰਨ ਦਾ ਤਰੀਕਾ ਹੁੰਦਾ ਹੈ।
ਤੁਹਾਡੇ ਕਹਿਣ ਦਾ ਮਤਲਬ ਕੀ ਆ ਭਾਜੀ, ਮੈਨੂੰ ਕੰਮ ਨਹੀਂ ਕਰਨਾ ਆਉਂਦਾ? ਜੇ ਕੰਮ ਕਰਨਾ ਨਾ ਆਉਂਦਾ ਮੈਂ ਇਹ ਲਾਈਨ ਹੀ ਬਦਲ ਦਿੰਦਾ।
ਭਾਜੀ, ਪਹਿਲੀ ਗੱਲ ਤਾਂ ਤੁਸੀਂ ਕੰਮ ਬਦਲ ਨਹੀਂ ਸਕਦੇ ਕਿਉਂਕਿ ਤੁਹਾਨੂੰ ਕਿਸੇ ਹੋਰ ਕੰਮ ਦੀ ਨੌਲੇਜ ਨਹੀਂ ਹੈਗੀ। ਔਰ ਦੂਜੀ ਗੱਲ ਭਾਜੀ, ਕੰਮ ਤਾਂ ਚੱਲਦਾ ਹੁੰਦਾ ਜਦੋਂ ਆਪਾਂ ਕਿਸੇ ਵੀ ਚੀਜ਼ ਦੇ ਵਿੱਚ ਮਿਨੀਮਮ ਮਾਰਜਨ ਰੱਖੀਏ।
ਉਹ ਸੁਮਿਤ ਭਾਜੀ ਮਾਰ ਲਓ ਟੌਂਟ, ਤੁਹਾਨੂੰ ਭੇਤ ਦਿੱਤੇ ਹੋਏ ਨੇ।
ਦੇਖ ਲਾ ਪਵਨ, ਜੇ ਮੈਨੂੰ ਹੋਰ ਕਿਸੇ ਕੰਮ ਦੀ ਨਹੀਂ ਸੀ ਨੌਲੇਜ, ਮੈਨੂੰ ਮਜਬੂਰੀ 'ਚ ਇਹ ਲਾਈਨ 'ਚ ਰਹਿਣਾ ਪਿਆ। ਇਸੇ ਕਰਕੇ ਤੈਨੂੰ ਸਮਝਾਉਣਾ ਵੀ ਹੋਰ ਕੋਈ ਕੰਮ ਕਰ ਲੈ, ਮੇਰੇ ਵਾਂਗੂ ਨਾ ਇਹ 'ਚ ਹੀ ਫਸਿਆ ਰਹਿ ਜੀ।
ਚਾਚਾ ਜੀ, ਥੋੜ੍ਹੇ ਦਿਨ ਹੀ ਹੋਏ ਦੁਕਾਨ ਤੇ ਆਏ ਨੂੰ, ਤੇ ਇੱਥੇ ਆ ਕੇ ਇੰਨਾ ਕੁ ਪਤਾ ਲੱਗ ਗਿਆ ਕਿ ਬੰਦਾ ਦੁਕਾਨ ਖੋਲ ਕੇ ਕੁਰਸੀ ਤੇ ਬਹਿ ਕੇ ਇਹ ਨਾ ਕਵੇ ਕਿ ਕਿਸਮਤ ਹੋਊਗੀ ਤੇ ਦੁਕਾਨ ਚੱਲ ਜੂਗੀ, ਕਿਸਮਤ ਹੋਊਗਾ ਤੇ ਗਾਹਕ ਆ ਜਾਊਗਾ। ਐਵੇਂ ਨਹੀਂ ਹੁੰਦਾ, ਆਪਣੇ ਵੱਲੋਂ ਵੀ ਐਫਰਟ ਕਰਨੇ ਪੈਂਦੇ ਨੇ। ਹੁਣ ਸਾਨੂੰ ਕੋਈ ਗਲੀ ਗੁਆਂਢ 'ਚ ਫੋਨ ਕਰਦਾ ਹੈ ਕਿ ਦਵਾਈ ਫੜਾ ਜਾਓ, ਭਾਵੇਂ ਦਵਾਈ ਪੰਜਾਹ ਰੁਪਏ ਦੀ ਵੀ ਹੋਵੇ, ਅਸੀਂ ਭੱਜੇ ਜਾਂਦੇ ਹਾਂ ਫੜਾਉਣ, ਤਾਂ ਹੀ ਅਗਲਾ ਬੰਦਾ ਮਾਣ ਨਾਲ ਦੁਬਾਰਾ ਫੋਨ ਕਰਦਾ। ਇੱਦਾਂ ਹੀ ਆ ਨਾ ਭਾਜੀ? ਤੇ ਉਸ ਤੋਂ ਬਾਅਦ ਜਦੋਂ ਦੁਕਾਨ ਤੇ ਗਾਹਕ ਆਉਂਦਾ, ਜੇ ਉਹ ਪੰਦਰਾਂ ਵੀਹ ਰੁਪਏ ਦਾ, ਪੰਜਾਹ ਰੁਪਏ ਦਾ, ਸੌ ਰੁਪਏ ਦਾ ਉਧਾਰ ਵੀ ਮੰਗਦਾ, ਅਸੀਂ ਉਹ ਵੀ ਦੇ ਦਿੰਦੇ ਹਾਂ। ਕੋਈ ਗੱਲ ਨਹੀਂ, ਜਿਹੜਾ ਬੰਦਾ ਦਵਾਈ ਲੈਣ ਆਇਆ ਆਖਰ ਮਜਬੂਰੀ 'ਚ ਹੀ ਆਇਆ, ਤੇ ਆਪਾਂ ਕਾਹਤੇ ਅਗਲੇ ਦੀ ਦਵਾਈ ਘਟਾਈ ਫਿਰੀਏ। ਇਸ ਕਰਕੇ ਜਦੋਂ ਦੁਕਾਨ ਖੋਲੋ, ਆਪਣੇ ਵੱਲੋਂ ਐਫਰਟ ਜ਼ਰੂਰ ਕਰੋ ਵੀ ਗਾਹਕ ਨੂੰ ਉੱਦਾਂ ਦਾ ਰਿਸਪੌਂਸ ਦੇਵੋ ਵੀ ਅਗਲਾ ਦੁਬਾਰਾ ਤੁਹਾਡੀ ਦੁਕਾਨ ਤੇ ਹੀ ਆਵੇ, ਤੇ ਦ- ਗਾਹਕ ਨੂੰ ਇੰਨਾ ਕੁ ਜ਼ਿਆਦਾ ਪਿਆਰ ਕਰੋ ਕਿ ਅਗਲਾ ਬੰਦ ਦੁਕਾਨ ਦੇ ਬਾਹਰ ਖੜ ਕੇ ਫੋਨ ਕਰੇ ਵੀ ਦਵਾਈ ਲੈਣੀ ਤੇ ਤੁਹਾਡੇ ਤੋਂ ਲੈਣੀ, ਨਹੀਂ ਤਾਂ ਕਿਤੇ ਹੋਰ ਨਹੀਂ ਜਾਣਾ।
ਹੂੰ, ਸਿੱਖ ਗਿਆ। ਚੱਲ ਕੋਈ ਗੱਲ ਨਹੀਂ, ਕਰ ਲਾ ਕੰਮ। ਇੱਕ ਗੱਲ ਹੋਰ ਦੱਸਾਂ ਜਿਹੜੀ ਇਹਨਾਂ ਨੇ ਨਹੀਂ ਦੱਸੀ।
ਹਾਂਜੀ ਹਾਂਜੀ ਚਾਚਾ ਜੀ, ਦੱਸੋ। ਹੁਣ ਦੁਕਾਨ ਤੇ ਲੱਗਣ ਨਾਲ ਆਪਣੀ ਰਿਸ਼ਤੇਦਾਰੀ ਥੋੜੀ ਖਤਮ ਆ ਵੀ ਤੁਸੀਂ ਜੇ ਮੈਨੂੰ ਕੁਝ ਦੱਸੋਗੇ ਤਾਂ ਮੇਰੇ ਭਲੇ ਵਾਸਤੇ ਹੀ ਦੱਸੋਗੇ। ਦੱਸੋ।
ਵੱਡੇ ਵੱਡੇ ਹਸਪੀਟਲਾਂ 'ਚ ਜਿਹੜੇ ਡਾਕਟਰ ਹੁੰਦੇ ਆ ਨਾ, ਉਹਨਾਂ ਤੋਂ ਵੀ ਕਈ ਵਾਰੀ ਗਲਤੀ ਨਾਲ ਗਲਤ ਦਵਾਈ ਦਿੱਤੀ ਜਾਂਦੀ ਆ, ਤੇ ਇਹ ਚੀਜ਼ ਇਹਨਾਂ ਨੇ ਨਹੀਂ ਤੈਨੂੰ ਦੱਸੀ। ਸੁਮਿਤ ਜੀ, ਇਹਨੂੰ ਦੱਸੋ, ਜੇ ਹਸਪੀਟਲਾਂ ਦੇ ਡਾਕਟਰਾਂ ਤੋਂ ਗਲਤੀ ਹੋ ਜਾਂਦੀ ਆ ਤੇ ਮੈਡੀਕਲ ਵਾਲਿਆਂ ਤੋਂ ਗਲਤੀ ਨਹੀਂ ਹੋ ਸਕਦੀ? ਤੇ ਕਿੰਨਾ ਰਿਸਕ ਆ। ਦੇਖ ਲੈ, ਹਲੇ ਵੀ ਤੇਰੇ ਭਲੇ ਲਈ ਕਹਿਣਾ ਵੀ ਲਾਈਨ ਬਦਲ ਲੈ, ਨਹੀਂ ਤਾਂ ਐਸਾ ਕਸੂਤਾ ਫਸੇਗਾ ਕਿਸੇ ਦਿਨ ਜਿੱਥੇ ਭਾਜੀ ਦੇ ਵੀ ਹੱਥ ਖੜੇ ਹੋ ਜਾਣਗੇ ਤੇ ਤੇਰੇ ਚਾਚੇ ਦੇ ਵੀ ਹੱਥ ਖੜੇ ਹੋਣਗੇ।
ਕੋਈ ਗੱਲ ਨਹੀਂ ਚਾਚਾ ਜੀ, ਉਹ ਜ਼ਿੰਦਗੀ 'ਚ ਚੰਗਾ ਮਾੜਾ ਹੁੰਦਾ ਹੀ ਰਹਿੰਦਾ, ਨਾਲੇ ਜੋ ਕਿਸਮਤ 'ਚ ਲਿਖਿਆ ਉਹ ਤਾਂ ਹੋ ਕੇ ਹੀ ਰਹਿਣਾ। ਉਤਾਰ ਚੜਾਵ ਆਂਦੇ ਰਹਿੰਦੇ ਨੇ, ਬੰਦੇ ਨੂੰ ਪਹਿਲਾਂ ਹੀ ਪ੍ਰਿਪੇਅਰ ਹੋ ਕੇ ਰਹਿਣਾ ਚਾਹੀਦਾ ਆਪਦੀ ਮੁਸੀਬਤਾਂ ਦਾ ਸਾਹਮਣਾ ਕਰਨ ਵਾਸਤੇ। ਬਾਕੀ ਜੋ ਉਸ ਮਾਲਕ ਨੂੰ ਮਨਜ਼ੂਰ। ਜੇ ਮੰਨ ਲਓ ਮੈਂ ਇਸ ਲਾਈਨ 'ਚ ਰਹਿ ਕੇ ਮੈਨੂੰ ਕੋਈ ਦਿੱਕਤ ਆ ਜਾਂਦੀ ਹੈ, ਤੁਸੀਂ ਜਿਹੜੀ ਲਾਈਨ 'ਚ ਮੈਨੂੰ ਪਾਣਾ ਚਾਹੁੰਦੇ ਹੋ, ਜਿਹੜੇ ਕੰਮ ਲਵਾਉਣਾ ਚਾਹੁੰਦੇ ਹੋ, ਜੇ ਉੱਥੇ ਮੈਨੂੰ ਕੋਈ ਦਿੱਕਤ ਆ ਗਈ, ਉੱਥੇ ਵੀ ਤਾਂ ਤੁਸੀਂ ਹੱਥ ਹੀ ਖੜੇ ਕਰ ਜਾਓਗੇ। ਇਸ ਕਰਕੇ ਰਿਸਕ ਹੈ ਇੱਥੇ ਵੀ ਤੇ ਉੱਥੇ ਵੀ।
ਚੱਲ ਠੀਕ ਆ ਮੱਲਾ, ਕਰ ਜੀ ਲਾ ਕੇ ਕੰਮ, ਪਰ ਫਿਰ ਵੀ ਜੇ ਚਾਚੇ ਦੀ ਕਿਤੇ ਲੋੜ ਪੈ ਗਈ ਮੈਨੂੰ ਫੋਨ ਲਾ ਲਈ, ਤੇ ਭਤੀਜਾ ਤੂੰ ਮੇਰਾ ਹੀ ਰਹਿਣਾ।
ਚਾਚਾ ਤੇਰਾ ਨਾ ਜਾਂਦਾ ਜਾਂਦਾ ਖੁਸ਼ੀ ਦਿਖਾ ਗਿਆ, ਪਰ ਨਾ ਉਹ ਅੰਦਰੋਂ ਖੁਸ਼ ਸੀਗਾ ਤੇ ਨਾ ਉਹ ਬਾਹਰੋਂ ਖੁਸ਼ ਸੀ।
ਭਾਜੀ, ਜਦੋਂ ਆਪਾਂ ਵਿਆਹ ਤੇ ਜਾਂਦੇ ਆ, ਰੋਟੀ ਖਾ ਲੈਂਦੇ ਆ ਨਾ, ਲਾਸਟ ਤੇ ਆਪਾਂ ਮੂੰਗੀ ਦਾ ਹਲਵਾ ਨਹੀਂ ਖਾਂਦੇ? ਚਾਚਾ ਉਹ ਮੂੰਗੀ ਦਾ ਹਲਵਾ ਵਾਲਾ ਦਲਾਸਾ ਦੇ ਗਿਆ ਮੈਨੂੰ, ਪਰ ਉਹਨੂੰ ਇਹ ਨਹੀਂ ਪਤਾ ਵੀ ਮੈਂ ਇਹਨਾਂ ਦੀਆਂ ਗੱਲਾਂ 'ਚ ਆਉਣਾ ਨਹੀਂ ਤੇ ਜੋ ਮੈਂ ਕਰਨਾ ਉਹ ਮੈਂ ਕਰਕੇ ਰਹਿਣਾ।
ਪਰ ਫਿਰ ਵੀ ਪਵਨ, ਅਲਰਟ ਰਹੀਂ, ਮੈਨੂੰ ਨਾ ਬੰਦਾ ਠੀਕ ਜਿਹਾ ਨਹੀਂ ਲੱਗਦਾ।
ਹਾਂਜੀ ਭਾਜੀ, ਉਹ ਤਾਂ ਮੈਨੂੰ ਆਪਣੇ ਰਿਸ਼ਤੇਦਾਰਾਂ ਦਾ ਕਦੋਂ ਦਾ ਪਤਾ ਲੱਗ ਗਿਆ। ਚਾਚਾ ਆ ਗਿਆ ਤੇ ਚਾਚੇ ਦੇ ਆਏ ਤੇ ਮੈਨੂੰ ਗੱਲ ਯਾਦ ਆ ਗਈ ਵੀ ਮੇਰੇ ਨਾ ਘਰ ਦੇ ਜਿਹੜੇ ਕਾਗਜ਼ ਨੇ, ਮੈਂ ਭਾਜੀ ਉਹ ਸੇਫ ਕਰਨਾ ਚਾਹੁੰਦਾ, ਵੀ ਮੈਨੂੰ ਆਪਣੇ ਰਿਸ਼ਤੇਦਾਰਾਂ ਤੇ ਭਰੋਸਾ ਨਹੀਂ ਹੈਗਾ ਵੀ ਕਿਹੜੇ ਟਾਈਮ ਮੇਰੇ ਘਰ ਵੇਚ ਦੇਣ ਤੇ ਕਿਹੜਾ ਟਾਈਮ ਸਾਨੂੰ ਰੋਡ ਤੇ ਲੈ ਜਾਣ। ਵੀ ਮੈਨੂੰ ਇਹਦਾ ਹੱਲ ਦੱਸੋ ਵੀ ਇਹਦਾ ਹੱਲ ਕੀ ਆ।
ਦੇਖ ਪਵਨ, ਤੈਨੂੰ ਘਰ ਵੀ ਸਾਂਭਣਾ ਪੈਣਾ ਆ ਤੇ ਘਰ ਦੇ ਕਾਗਜ਼ ਵੀ ਤੈਨੂੰ ਸਾਂਭਣੇ ਪੈਣੇ ਨੇ। ਜੇ ਤੂੰ ਕਾਗਜ਼ ਨਹੀਂ ਸਾਂਭ ਸਕਦਾ ਤਾਂ ਤੂੰ ਕਾਗਜ਼ ਉਸ ਬੰਦੇ ਨੂੰ ਦੇ ਜਿਹਦੇ ਤੇ ਤੈਨੂੰ ਅੱਖਾਂ ਬੰਦ ਕਰਕੇ ਵਿਸ਼ਵਾਸ ਹੋਵੇ।
ਫਿਲਹਾਲ ਤਾਂ ਭਾਜੀ ਮੈਨੂੰ ਕਿਸੇ ਤੇ ਵਿਸ਼ਵਾਸ ਹੀ ਨਹੀਂ ਹੈਗਾ, ਅੱਖਾਂ ਬੰਦ ਕਰਨ ਦੀਆਂ ਤਾਂ ਗੱਲਾਂ ਹੀ ਤੁਸੀਂ ਛੱਡ ਦਿਓ। ਤੇ ਜੇ ਕਿਸੇ ਤੇ ਮੈਂ ਵਿਸ਼ਵਾਸ ਕਰ ਸਕਦਾ, ਉਹ ਵੀ ਰੱਬ ਜਿੱਡਾ, ਤਾਂ ਉਹ ਇੱਕ ਨਾਨੀ ਹੈ ਤੇ ਇੱਕ ਇਸ ਟਾਈਮ ਤੁਸੀਂ ਹੋ। ਨਾਨੀ ਨੂੰ ਵੀ ਮੈਂ ਕਾਗਜ਼ ਫੜਾ ਸਕਦਾ, ਪਰ ਮੈਨੂੰ ਮਾਮਾ ਮਾਮੀ ਤੇ ਭਰੋਸਾ ਨਹੀਂ ਹੈਗਾ। ਪਰ ਤੁਹਾਡੇ ਤੇ ਤਾਂ ਮੈਨੂੰ ਹੈਗਾ ਵਿਸ਼ਵਾਸ। ਫਿਰ ਭਾਜੀ ਤੁਸੀਂ ਮੇਰੇ ਘਰ ਦੇ ਕਾਗਜ਼ ਰੱਖ ਲਓ।
ਉਹ ਨਾ ਨਾ ਭਰਾਵਾ, ਮੈਂ ਕਾਗਜ਼ ਨਹੀਂ ਰੱਖਣੇ। ਤੇਰੇ ਚਾਚੇ ਨੂੰ ਪਤਾ ਲੱਗਿਆ ਤੂੰ ਕੰਮ ਤੇ ਲੱਗਿਆ, ਉਹ ਹੁਣ ਛੱਤੀ ਗੱਲਾਂ ਸੁਣਾ ਗਿਆ ਮੈਨੂੰ। ਤੇ ਜੇ ਉਹਨੂੰ ਪਤਾ ਲੱਗਿਆ ਕਿ ਘਰ ਦੇ ਕਾਗਜ਼ ਮੇਰੇ ਕੋਲ ਆ ਤਾਂ ਉਹਨੇ ਤਾਂ ਪੁਲਿਸ ਲੈ ਕੇ ਆ ਜਾਣੀ ਹੈ। ਦੇਖ, ਉਹਨਾਂ ਨੇ ਤਾਂ ਮੂੰਹ ਹੀ ਹਿਲਾਣਾ ਕਿ ਇਹਨਾਂ ਨੇ ਸਾਡੇ ਮੁੰਡੇ ਤੋਂ ਡਰਾ ਧਮਕਾ ਕੇ ਘਰ ਦੇ ਕਾਗਜ਼ ਰਖਵਾ ਲਏ। ਫਿਰ ਤੂੰ ਜਿੰਨਾ ਮਰਜ਼ੀ ਨਾ ਨਾ ਕਰੀ ਜਾਈਂ ਕਿ ਭਾਜੀ ਇਦਾਂ ਦੇ ਨਹੀਂ ਹੈਗੇ, ਪਰ ਉਹਨਾਂ ਨੇ ਕਿੱਥੇ ਮੰਨਣਾ ਫਿਰ। ਇਸ ਕਰਕੇ ਘਰ, ਘਰ ਦੇ ਕਾਗਜ਼ ਤੇ ਆਪਣੀ ਭੈਣ ਤੂੰ ਹੀ ਸਾਂਭਣੀ ਹੈ। ਹੁਣ ਥੋੜਾ ਜ਼ਿੰਮੇਵਾਰ ਬਣ। ਨਾਲੇ ਪਵਨ, ਕੱਲ ਨੂੰ ਜੇ ਤੂੰ ਕਾਗਜ਼ ਮੇਰੇ ਕੋਲ ਰੱਖਦਾ, ਖੁਦਾ ਨਾ ਖਾਸਤਾ ਮੈਨੂੰ ਕੁਝ ਹੋ ਜੇ, ਫਿਰ ਤੂੰ ਕਾਗਜ਼ ਕਿਹਦੇ ਕੋਲੋਂ ਮੰਗੇਗਾ?
ਤੁਹਾਡਾ ਕਹਿਣ ਦਾ ਮਤਲਬ ਕਿ ਹੁਣ ਸਾਰਾ ਕੁਝ ਮੈਨੂੰ ਹੀ ਸਾਂਭਣਾ ਪੈਣਾ। ਠੀਕ ਆ ਭਾਜੀ, ਹੁਣ ਸਾਰਾ ਕੁਝ ਮੈਂ ਹੀ ਸਾਂਭੂੰਗਾ, ਉਹ ਵੀ ਪੂਰੀ ਜ਼ਿੰਮੇਵਾਰੀ ਨਾਲ। ਐਤਵਾਰ ਆ ਅੱਜ, ਦੁਕਾਨ ਤੁਸੀਂ ਕਹਿੰਦੇ ਸੀ ਦੋ ਕੁ ਵਜੇ ਵਧਾਉਣੀ ਆ, ਚਲੀਏ?
ਚਲੋ।
ਕਿੱਦਾਂ ਰੀਆ, ਤੂੰ ਠੰਡ 'ਚ ਬਾਹਰ ਬੈਠੀ ਆ? ਅੰਦਰ ਰਜਾਈ ਸਿੱਟ ਲੈਣੀ ਸੀ, ਉਹਦੇ 'ਚ ਬਹਿ ਜਾਣਾ ਸੀ।
ਕੁਛ ਨਹੀਂ ਮਾਸੀ ਜੀ, ਅੰਦਰ ਬੈਠੀ ਬੈਠੀ ਫੋਨ ਦੇਖ ਦੇਖ ਕੇ ਜਾਂ ਟੀਵੀ ਦੇਖ ਦੇਖ ਕੇ ਬੋਰ ਹੀ ਹੁੰਦੀ ਰਹਿੰਦੀ ਆ। ਫਿਰ ਮੈਂ ਕਿਹਾ ਚਲੋ ਝਟ ਘੜੀ ਬਾਹਰ ਬਹਿ ਜਾਂਦੀ ਆ। ਕਈ ਵਾਰੀ ਮਨ ਤਾਂ ਬੜਾ ਕਰਦਾ ਕਿ ਤੁਹਾਡੇ ਵੱਲ ਆਵਾਂ, ਪਰ ਫਿਰ ਸੋਚਦੀ ਆ ਵੀ ਤੁਸੀਂ ਕਿਸੇ ਕੰਮੇ ਨਾ ਲੱਗੇ ਹੋਵੋ, ਐਵੇਂ ਆ ਕੇ ਮੈਂ ਤੁਹਾਨੂੰ ਡਿਸਟਰਬ ਕਰੂੰਗੀ। ਫਿਰ ਮੈਂ ਇੱਥੇ ਹੀ ਬਹਿ ਗਈ, ਨਾਲੇ ਵਧੀਆ ਬਾਹਰ ਆਂਦਾ ਜਾਂਦਾ ਰੌਣਕ ਮੇਲਾ ਹੀ ਦੇਖ ਲੈਂਦੇ ਆ। ਨਾਲੇ ਆਹ ਦੋ ਗੁੱਡੀਆਂ ਇਹ ਕਿਹਦੀਆਂ ਨੇ?
ਇਹ ਰੀਆ ਆਪਣੇ ਮਹੱਲੇ ਦੀਆਂ ਨੇ, ਉਹ ਨੁੱਕਰ ਤੇ ਮੰਦਰ ਕੋਲ ਇਹਨਾਂ ਦਾ ਘਰ ਆ, ਤੇ ਤੇਰੇ ਕੋਲ ਮੈਂ ਟਿਊਸ਼ਨ ਲਈ ਲੈ ਕੇ ਆਈ ਆ। ਦੱਸੋ ਬੱਚਿਓ, ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਅੱਛਾ ਅੱਛਾ, ਟਿਊਸ਼ਨ ਵਾਸਤੇ ਆਏ ਨੇ।
ਪਰ ਮਾਸੀ ਜੀ, ਸਿਰਫ ਦੋ ਹੀ ਕੁੜੀਆਂ, ਬੱਚੇ ਥੋੜੇ ਹੋਰ ਲੱਭੋ, ਵੱਧ ਜਾਣਗੇ, ਕੋਈ ਗੱਲ ਨਹੀਂ, ਮੈਂ ਦੋ ਬੈਚ ਦੇ ਵਿੱਚ ਮੈਨੇਜ ਕਰ ਲੂੰਗੀ, ਪਰ ਘੱਟ ਬੱਚਿਆਂ ਨਾਲ ਤੁਹਾਨੂੰ ਪਤਾ ਹੀ ਹੈ ਨਾ ਸਾਡਾ ਗੁਜ਼ਾਰਾ ਕਿੱਦਾਂ ਹੋਣਾ।
ਦੀਦੀ, ਮੈਂ ਸਿਕਸਥ ਕਲਾਸ 'ਚ ਪੜ੍ਹਦੀ ਹਾਂ ਅਤੇ ਜਿਨ੍ਹਾਂ ਕੋਲ ਮੈਂ ਪਹਿਲਾਂ ਟਿਊਸ਼ਨ ਪੜ੍ਹਦੀ ਸੀ ਨਾ, ਉਹਨਾਂ ਦਾ ਪੰਜਾਬੀ ਵਿੱਚ ਹੱਥ ਤੰਗ ਆ। ਉਵੇਂ ਉਹ ਪੜ੍ਹਾਉਂਦੇ ਵਧੀਆ ਅਤੇ ਮੈਨੂੰ ਸਮਝ ਵੀ ਸਾਰੀ ਲੱਗਦੀ ਹੈ।
ਅੱਛਾ ਪੁੱਤ, ਤੇਰਾ ਨਾਂ ਕੀ ਹੈ?
ਨੂਰ।
ਨੂਰ, ਬੱਚੇ ਦੇਖ, ਜੇ ਤੈਨੂੰ ਉੱਥੇ ਵਧੀਆ ਤਰ੍ਹਾਂ ਸਮਝ ਆਂਦੀ ਹੈ ਤਾਂ ਮੈਂ ਤਾਂ ਕਹਿੰਦੀ ਆ ਵੀ ਤੂੰ ਉੱਥੇ ਹੀ ਪੜ੍ਹ ਲੈ, ਪਰ ਫਿਰ ਵੀ ਜੇ ਤੇਰਾ ਪੰਜਾਬੀ ਵੱਲੋਂ ਥੋੜਾ ਔਖਾ ਚੱਲਦਾ ਪਿਆ ਤਾਂ ਤੂੰ ਮੇਰੇ ਕੋਲ ਆ ਜਾ, ਪੰਜਾਬੀ ਤਾਂ ਮੈਂ ਤੈਨੂੰ ਐ ਸਿਖਾ ਦੇਣੀ ਹੈ, ਬਸ ਆਪਾਂ ਕਿਸੇ ਦੀ ਰੋਜੀ ਰੋਟੀ ਤੇ ਲੱਤ ਨਹੀਂ ਮਾਰਨੀ।
ਨਹੀਂ ਨਹੀਂ, ਮੈਂ ਟਿਊਸ਼ਨ ਤਾਂ ਚੇਂਜ ਕਰਨੀ ਆ, ਬਸ ਮੈਂ ਆਂਟੀ ਕੋਲ ਆਈ, ਆਂਟੀ ਮੈਨੂੰ ਇੱਧਰ ਲੈ ਆਈ।
ਬਸ ਠੀਕ ਹੈ ਫਿਰ, ਜੇ ਤੂੰ ਆਪਣਾ ਮਨ ਬਣਾ ਹੀ ਲਿਆ ਕਿ ਟਿਊਸ਼ਨ ਚੇਂਜ ਕਰਨੀ ਹੈ, ਆ ਜਿਓ ਫਿਰ ਕੱਲ ਤੋਂ ਚਾਰ ਤੋਂ ਸਾਢੇ ਛੇ ਆਪਣਾ ਬੈਗ ਨਾਲ ਲੈ ਕੇ। ਤੇ ਬੱਚੇ ਤੂੰ ਤੂੰ ਕਿਹੜੀ ਕਲਾਸ 'ਚ ਪੜ੍ਹਦੀ ਹੈ? ਬੜੀ ਚੁੱਪ ਜੀ ਹੋਈ ਖੜੀ ਹੈ।
ਦੀਦੀ, ਮੇਰਾ ਨਾਮ ਭੂਮਿਕਾ ਹੈ, ਮੈਂ ਥਰਡ ਕਲਾਸ 'ਚ ਪੜ੍ਹਦੀ ਹਾਂ ਅਤੇ ਮੈਂ ਨਾ ਟਿਊਸ਼ਨ ਨਹੀਂ ਲੱਗੀ, ਮੈਂ ਪਹਿਲੀ ਵਾਰੀ ਟਿਊਸ਼ਨ ਲੱਗਣਾ।
ਅੱਛਾ, ਜੇ ਪਹਿਲੇ ਕਿਤੇ ਟਿਊਸ਼ਨ ਲੱਗੇ ਹੀ ਨਹੀਂ ਤੇ ਫਿਰ ਹੁਣ ਕਿਉਂ ਲੱਗਣ ਲੱਗੇ ਹੋ? ਇਹਦਾ ਮਤਲਬ ਪੜ੍ਹਾਈ ਵੱਲ ਧਿਆਨ ਨਹੀਂ ਹੈਗਾ, ਪੜ੍ਹਾਈ 'ਚ ਥੋੜੇ ਵੀਕ ਚੱਲ ਰਹੇ ਹੋ ਨਾ ਹੁਣ ਤੁਸੀਂ।
ਨਹੀਂ ਰੀਆ, ਇਹ ਦੋਨੋਂ ਨਾ ਸਹੇਲੀਆਂ ਸਹੇਲੀਆਂ ਨੇ। ਇਹ ਕਹਿੰਦੀ ਜੇ ਤੂੰ ਟਿਊਸ਼ਨ ਲੱਗਣ ਲੱਗੀ ਆ ਤਾਂ ਮੈਂ ਵੀ ਟਿਊਸ਼ਨ ਲੱਗਣਾ।
Thank you Sonia ਮਾਸੀ। ਉਹ ਸਿਆਣੇ ਕਹਿ ਕੇ ਗਏ ਨੇ ਨਾ ਵੀ ਬੂੰਦ ਬੂੰਦ ਦੇ ਨਾਲ ਹੀ ਘੜਾ ਭਰਦਾ, ਤੇ ਮੈਂ ਕਹਿੰਨੀ ਆ ਜਦ ਮੈਂ ਇਹਨਾਂ ਦੋਨਾਂ ਗੁੱਡੀਆਂ ਨੂੰ ਹੀ ਵਧੀਆ ਤਰ੍ਹਾਂ ਪੜ੍ਹਾ ਦਿੱਤਾ ਨਾ, ਇਹ ਅੱਗੋਂ ਆਪਣੇ ਫਰੈਂਡਸ ਨੂੰ ਵੀ ਮੋਟੀਵੇਟ ਕਰਨਗੀਆਂ ਵੀ ਉਹ ਦੀਦੀ ਕੋਲ ਜਾਓ, ਉਹ ਵਧੀਆ ਪੜ੍ਹਾਉਂਦੇ ਨੇ।
ਚਲੋ ਵੀ ਕੁੜੀਓ, ਦੁੜਕੀ ਮਾਰੋ, ਕੱਲ ਨੂੰ ਚਾਰ ਵਜੇ ਸਹੀ ਇੱਥੇ ਪਹੁੰਚ ਜਿਓ। ਬਾਕੀ ਰਹੀ ਫੀਸ ਦੀ ਗੱਲ, ਮੈਂ ਉਹ ਤੁਹਾਡੀ ਮੰਮੀ ਨਾਲ ਆਪ ਹੀ ਕਰ ਲੂੰ।
ਆਜੋ ਮਾਸੀ ਜੀ, ਅੰਦਰ ਬਹਿਨੇ ਆ। ਨਾਲੇ ਇਹ ਦੱਸੋ, ਠੰਡ ਬਹੁਤ ਹੋਈ ਹੋਈ ਹੈ, ਚਾਹ ਬਣਾਵਾਂ ਕਿ ਕੌਫੀ ਬਣਾਵਾਂ?
ਉਹ ਨਾ ਨਾ, ਨਾ ਚਾਹ ਪੀਣੀ ਆ ਨਾ ਕੌਫੀ ਪੀਣੀ ਆ। ਵੈਸੇ ਮਾਸੀ ਨਾਲ ਗੱਲਾਂ ਕਰਨ ਨੂੰ ਜੀ ਕਰਦਾ ਤਾਂ ਦਸ ਮਿੰਟ ਬਹਿ ਜਾਂਦੇ ਆਪਾਂ ਇੱਥੇ।
ਆਜੋ ਫਿਰ ਬੈਠੋ।
ਉਹ ਹਾਂ, ਮੈਂ ਗੱਲਾਂ ਗੱਲਾਂ 'ਚ ਭੁੱਲ ਗਈ, ਆਪਾਂ ਅੰਦਰ ਹੀ ਬਹਿ ਜਾਂਦੇ ਆ, ਬੀਬੀ ਨਾਲ ਗੱਲਾਂ ਮਾਰ ਲੈਂਦੇ ਆ ਦਸ ਮਿੰਟ।
ਉਹ ਨਹੀਂ ਨਹੀਂ, ਮੈਂ ਨਾ ਤੁਹਾਨੂੰ ਦੱਸਣਾ ਭੁੱਲ ਗਈ, ਨਾਨੀ ਜੀ ਤਾਂ ਹੈ ਹੀ ਨਹੀਂ, ਉਹਨਾਂ ਨੂੰ ਤਾਂ ਮਾਮਾ ਜੀ ਲੈ ਗਏ, ਕੱਲ ਰਾਤ ਆਏ ਸੀਗੇ।
ਉਹ ਹਾਂ, ਮੈਂ ਦੇਖਿਆ ਸੀ ਤੇਰੇ ਮਾਮਾ ਮਾਮੀ ਨੂੰ ਆਉਂਦਿਆਂ ਨੂੰ ਤਾਂ ਦੇਖਿਆ, ਪਰ ਜਾਂਦਿਆਂ ਨੂੰ ਨਹੀਂ ਦੇਖਿਆ। ਕੀ ਗੱਲ, ਉਹ ਬੀਬੀ ਨੂੰ ਲੈਣ ਆਏ ਸੀ?
ਨਾਨੀ ਦੇ ਨਾਲ ਨਾਲ ਤਾਂ ਉਹ ਸਾਨੂੰ ਵੀ ਲੈਣ ਆਏ ਸੀਗੇ, ਪਰ ਵੀਰੇ ਨੇ ਆਪਣਾ ਸਟੈਂਡ ਰੱਖ ਲਿਆ ਤੇ ਅਸੀਂ ਦੋਵਾਂ ਭੈਣ ਭਰਾਵਾਂ ਨੇ ਮਨਾ ਕਰਤਾ ਕਿ ਅਸੀਂ ਆਪਣਾ ਘਰ ਛੱਡ ਕੇ ਕਿਤੇ ਨਹੀਂ ਜਾਣਾ।
ਵਧੀਆ ਕੀਤਾ ਜੇ ਰੀਆ ਤੁਸੀਂ ਨਹੀਂ ਗਏ, ਤੁਹਾਡੀ ਦੋਨਾਂ ਭੈਣ ਭਰਾਵਾਂ ਦੀ ਰਲ ਮਿਲ ਕੇ ਜ਼ਿੰਦਗੀ ਸੋਹਣੀ ਨਿਕਲ ਜਾਣੀ ਹੈ। ਇਹ ਤਾਂ ਤੁਹਾਡੇ ਸ਼ਰੀਕੇ ਨੇ ਹਊਆ ਬਣਾਇਆ ਪਿਆ ਹੈਗਾ ਵੀ ਮਾਂ ਪਿਓ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਔਖੀ ਲੰਘਣੀ ਹੈ।
ਇਹ 'ਚ ਤਾਂ ਕੋਈ ਸ਼ੱਕ ਨਹੀਂ ਕਿ ਮਾਪਿਓ ਤੋਂ ਬਿਨਾਂ ਜ਼ਿੰਦਗੀ ਔਖੀ ਲੰਘਦੀ ਹੈ, ਔਖੀ ਤਾਂ ਸਾਡੀ ਵੀ ਹੈ, ਪਰ ਜਿੱਦਾਂ ਦਾ ਮੈਨੂੰ ਭਰਾ ਚਾਹੀਦਾ ਉੱਦਾਂ ਦਾ ਭਰਾ ਮੇਰੇ ਕੋਲ ਹੈਗਾ, ਤੇ ਜਿੱਦਾਂ ਦੀ ਮੇਰੇ ਭਰਾ ਨੂੰ ਭੈਣ ਚਾਹੀਦੀ ਹੈ ਉੱਦਾਂ ਦੀ ਭੈਣ ਉਹਦੇ ਕੋਲ ਹੈਗੀ ਆ। ਤਾਂ ਇਸ ਕਰਕੇ ਥੋੜ੍ਹੀ ਜਿਹੀ ਜ਼ਿੰਦਗੀ ਨਾ ਸੁਖੈਲੀ ਹੋ ਗਈ ਹੈ। ਬਸ ਦਿਨ ਰਾਤ ਨਾ ਉਹ ਸੱਚੇ ਪਰਮਾਤਮਾ ਤੋਂ ਇੱਕੋ ਹੀ ਅਰਦਾਸ ਕਰਦੀ ਹਾਂ ਕਿ ਮੇਰੇ ਵੀਰੇ ਦੀ ਉਮਰ ਲੰਬੀ ਕਰੀ, ਕਿਉਂਕਿ ਉਹਦੇ ਨਾਲ ਹੀ ਤਾਂ ਮੈਨੂੰ ਸਹਾਰਾ ਹੈ। ਨਾਲੇ ਮਾਸੀ ਜੀ, ਤੁਹਾਨੂੰ ਪਤਾ ਲੱਗਾ ਕਿ ਨਹੀਂ ਵੀ ਵੀਰਾ ਕੰਮ ਤੇ ਲੱਗ ਗਿਆ, ਛੇ ਹਜ਼ਾਰ ਰੁਪਇਆ ਤਨਖਾਹ ਹੈ ਉਹਨਾਂ ਦੀ। ਨਾਲੇ ਹਾਂ, ਜਿਹਦੇ ਕੋਲ ਲੱਗੇ ਨੇ ਨਾ, ਉਹ ਬੰਦਾ ਬੜਾ ਚੰਗਾ ਹੈ।
ਹਾਂ, ਉਹ ਤਾਂ ਮੈਨੂੰ ਪਤਾ ਲੱਗਿਆ ਸੀ ਵੀ ਪਵਨ ਕੰਮ ਤੇ ਲੱਗ ਗਿਆ, ਪਰ ਮੈਨੂੰ ਨਾ ਇੱਕ ਉੜਦੀ ਉੜਦੀ ਗੱਲ ਸੁਣੀ ਆ ਵੀ ਤੂੰ ਉਹਦੇ ਟਿਫਨ 'ਚ ਰੋਟੀਆਂ ਕੱਚੀਆਂ ਪਾਉਣੀ ਆ।
ਹੈਂ? ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਮੁੰਡਾ ਤੁਹਾਡੇ ਕੋਲ ਵੀ ਗੱਲ ਕਰ ਗਿਆ। ਹਾਏ ਓ ਮੇਰੇ ਪਰਮਾਤਮਾ, ਮਿੰਟ ਨਹੀਂ ਲਾਉਂਦਾ ਮੈਨੂੰ ਭੰਡਣ ਨੂੰ। ਕੱਲ ਉੱਥੇ ਮੈਡੀਕਲ ਤੇ ਵੀ ਮੇਰੀ ਬੇਇੱਜ਼ਤੀ ਕਰਦਾ ਪਿਆ ਸੀ, ਤੂੰ ਤਾਂ ਰਾਜਮਾ ਕੱਚੇ ਲਾ ਦਿੰਨੀ ਹੈ, ਤੂੰ ਤਾਂ ਰਾਜਮਾ ਜ਼ਿਆਦਾ ਉਬਾਲ ਦਿੰਨੀ ਹੈ, ਰੋਟੀਆਂ ਕੱਚੀਆਂ। ਆ ਲੈਣ ਦੋ, ਆ ਪੈਪ ਪਈ ਨਾ, ਇਹਦੇ ਨਾਲ ਹੀ ਭੰਨੂਗੀ ਇਹਨੂੰ ਫੜ ਕੇ।
ਉਹ ਨਹੀਂ ਨਹੀਂ, ਮੁੰਡੇ ਨੂੰ ਨਾ ਕੁਛ ਕਹੀਂ। ਨਾਲੇ ਨਾ ਜਿਹੜੇ ਕੰਮ 'ਚ ਤੂੰ ਕੱਚੀ ਆ ਉਹਨੂੰ ਮਾੜਾ ਜਿਹਾ ਧਿਆਨ ਨਾਲ ਕਰਿਆ ਕਰ। ਜੇ ਤੈਨੂੰ ਕਿਸੇ ਕੰਮ 'ਚ ਅੜਚਣ ਆਉਂਦੀ ਆ ਤਾਂ ਕੋਲੇ ਤੇਰੀ ਮਾਸੀ ਰਹਿੰਦੀ ਆ, ਪੁੱਛ ਲਿਆ ਕਰ।
ਉਹ ਨਹੀਂ ਨਹੀਂ ਮਾਸੀ ਜੀ, ਉੱਦਾਂ ਤਾਂ ਮੈਂ ਸਾਰੇ ਕੰਮ ਸਹੀ ਕਰ ਲੈਂਦੀ ਹਾਂ, ਬਸ ਰਸੋਈ ਦੇ ਕੰਮ ਦੇ ਵਿੱਚ ਨਾ ਮੈਨੂੰ ਮਾੜੀ ਜਿਹੀ ਅੜਚਨ ਆਉਂਦੀ ਹੈ। ਨਾਲੇ ਹਾਂ, ਮੰਮੀ ਵੀ ਕਹਿੰਦੇ ਹੁੰਦੇ ਸੀਗੇ ਗੁੱਤੋਂ ਫੜ ਕੇ ਵੀ ਤੂੰ ਰੋਟੀ ਪਾਣੀ ਸਿੱਖ ਲੈ, ਨਹੀਂ ਤੇ ਬਾਅਦ ਚ ਔਖੀ ਹੋਏਂਗੀ। ਦੇਖ ਲਓ ਨਾ, ਉਹਨਾਂ ਦੀਆਂ ਗੱਲਾਂ ਹੌਲੀ ਹੌਲੀ ਕਰਕੇ ਸੱਚ ਹੀ ਹੁੰਦੀਆਂ ਪਈਆਂ ਨੇ।
ਉਹ ਤਾਂ ਪੁੱਤ ਤਾਂ ਤੈਨੂੰ ਕਹਿੰਦੀ ਸੀ ਵੀ ਕੱਲ ਨੂੰ ਤੇਰਾ ਵਿਆਹ ਹੋਣਾ, ਬਗਾਨੇ ਘਰੇ ਜਾਣਾ, ਉੱਥੇ ਪਿਆਰ ਨਾਲ ਸਮਝਾਉਣ ਵਾਲਾ ਕੋਈ ਨਹੀਂ ਹੁੰਦਾ। ਇਹ ਸਿਰਫ ਮਾਂ ਹੀ ਸਮਝਾ ਸਕਦੀ ਆ, ਕੋਈ ਹੋਰ ਨਹੀਂ ਸਮਝਾ ਸਕਦਾ ਤੈਨੂੰ।
ਆਏ ਹਾਏ ਮਾਸੀ ਜੀ, ਤੁਸੀਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ। ਉੱਥੇ ਤੱਕ ਤਾਂ ਹਜੇ ਸੋਚਿਆ ਹੀ ਨਹੀਂ, ਨਾਲੇ ਉਸ ਤੋਂ ਪਹਿਲੇ ਸਾਡੇ ਕੋਲ ਹੋਰ ਬਹੁਤ ਕੁਛ ਹੈ ਸੋਚਣ ਨੂੰ। ਮੈਨੂੰ ਨਾਲੇ ਪਤਾ ਲੱਗਾ ਹੈ ਕਿ ਚਾਚਾ ਜੀ ਡੀਲਰਾਂ ਨੂੰ ਸਾਡਾ ਘਰ ਦਿਖਾਉਂਦੇ ਫਿਰਦੇ ਨੇ, ਕਿਤੇ ਉਹ ਸਾਡਾ ਘਰ ਸਾਡੇ ਤੋਂ ਖੋਹ ਤਾਂ ਨਹੀਂ ਲੈਣਗੇ? ਕਿਉਂਕਿ ਉਹਨਾਂ ਦੇ ਲਈ ਭਾਵੇਂ ਇਹ ਇੱਟਾਂ ਬਜਰੀ ਸੀਮੈਂਟ ਦੇ ਨਾਲ ਬਣਿਆ ਇੱਕ ਮਕਾਨ ਹੈ, ਪਰ ਸਾਡੇ ਲਈ ਸਾਡਾ ਸੁਪਨਿਆਂ ਦਾ ਘਰ ਹੈ, ਸਾਡਾ ਯਾਦਾਂ ਦਾ ਘਰ ਹੈ।
ਉਹ ਨਹੀਂ ਰੀਆ, ਇਹ ਘਰ ਵੇਚਣੇ ਇੰਨੇ ਸੌਖੇ ਨਹੀਂ, ਜਿੰਨੇ ਮਰਜ਼ੀ ਡੀਲਰ ਆਈ ਜਾਣ। ਐਦਾਂ ਕਿੱਦਾਂ ਤੁਹਾਡੇ ਸਾਈਨਾਂ ਤੋਂ ਬਿਨਾਂ ਕੋਈ ਘਰ ਵੇਚ ਦੂ?
ਸੈਨ? ਮੈਂ ਕੁਛ ਸਮਝੀ ਨਹੀਂ ਮਾਸੀ ਜੀ।
ਰੀਆ, ਮੇਰੀ ਗੱਲ ਧਿਆਨ ਨਾਲ ਸੁਣ। ਇਹ ਘਰ ਨਾ ਤੇਰੀ ਮੰਮੀ ਦੇ ਨਾਂ ਤੇ ਆ। ਜਿੰਨਾ ਚਿਰ ਤੁਸੀਂ ਦੋਨੋਂ ਭੈਣ ਭਰਾ ਸਾਈਨ ਨਹੀਂ ਕਰਦੇ, ਉਨਾ ਚਿਰ ਇਹ ਘਰ ਤੁਹਾਡੇ ਨਾਂ ਤੇ ਨਹੀਂ ਚੜ੍ਹਨਾ। ਮੈਂ ਤਾਂ ਕਹਿੰਦੀ ਆ ਤੁਸੀਂ ਸਾਈਨ ਕਰਿਓ ਹੀ ਨਾ। ਜੇ ਤੁਸੀਂ ਸਾਈਨ ਕਰੋਗੇ ਨਹੀਂ ਤਾਂ ਘਰ ਤੁਹਾਡੇ ਨਾਂ ਤੇ ਚੜ੍ਹਨਾ ਹੀ ਨਹੀਂ, ਤੁਹਾਡੀ ਮੰਮੀ ਦੇ ਨਾਂ ਤੇ ਹੀ ਰਹੂਗਾ। ਜਿੰਨਾ ਚਿਰ ਇਹ ਘਰ ਤੁਹਾਡੀ ਮੰਮੀ ਦੇ ਨਾਂ ਤੇ ਰਹੂਗਾ, ਇਹਨੂੰ ਕੋਈ ਵੇਚ ਨਹੀਂ ਸਕਦਾ ਤੇ ਤੁਹਾਨੂੰ ਘਰੋਂ ਕੋਈ ਕੱਢ ਨਹੀਂ ਸਕਦਾ।
ਹੁਣ ਤੁਹਾਡੀ ਮੇਨ ਗੱਲ ਇਹ ਹੈ, ਤੁਸੀਂ ਮੈਨੂੰ ਇਹ ਸਮਝਾਉਣਾ ਚਾਹੁੰਦੇ ਹੋ ਕਿ ਜਿੰਨੀ ਦੇਰ ਤੱਕ ਅਸੀਂ ਕਾਗਜ਼ਾਂ ਦੇ ਉੱਤੇ ਕਿਸੇ ਤੇ ਸਾਈਨ ਨਹੀਂ ਕਰ ਦਿੰਦੇ ਆਪਣੇ ਘਰ ਦੇ ਰਿਲੇਟਡ, ਉਨੀ ਦੇਰ ਤੱਕ ਸਾਡੇ ਤੋਂ ਸਾਡਾ ਘਰ ਕੋਈ ਖੋਹ ਨਹੀਂ ਸਕਦਾ।
ਸ਼ੁਕਰ ਹੈ ਮਾਸੀ ਜੀ, ਤੁਸੀਂ ਤਾਂ ਨਾ ਮੇਰੀ ਅੱਧੀ ਟੈਨਸ਼ਨ ਲਾਹ ਦਿੱਤੀ। ਪਵਨ ਨੂੰ ਵੀ ਇਸ ਗੱਲ ਦਾ ਬੋਝ ਸੀਗਾ, ਉਹਨੂੰ ਵੀ ਨੀਂਦ ਨਹੀਂ ਸੀ ਆਉਂਦੀ, ਤੇ ਨਾਨੀ ਨੂੰ ਵੀ ਬਥੇਰੀ ਟੈਨਸ਼ਨ ਸੀਗੀ ਇਸ ਗੱਲ ਦੀ ਵੀ ਬੱਚਿਆਂ ਦੇ ਕੋਲ ਜੇ ਘਰ ਹੀ ਨਾ ਰਹੂਗਾ ਤੇ ਬੱਚੇ ਕਿੱਥੇ ਜਾਣਗੇ। ਪਰ ਹੁਣ ਅਸੀਂ ਮਨ ਬਣਾ ਲਿਆ, ਨਾ ਅਸੀਂ ਕਿਤੇ ਸਾਈਨ ਕਰਨੇ ਆ ਤੇ ਨਾ ਅਸੀਂ ਆਪਣਾ ਘਰ ਕਿਸੇ ਨੂੰ ਦੇਣਾ।
ਪਰ ਇੱਕ ਗੱਲ ਆ ਰਹੀ ਆ, ਮੰਨਦੇ ਆ ਇਹ ਘਰ ਤੁਹਾਡੇ ਸਾਈਨਾਂ ਬਿਨਾਂ ਕਿਤੇ ਨਹੀਂ ਜਾਊਗਾ, ਪਰ ਇਸ ਘਰ ਦੇ ਕਾਗਜ਼ ਸਾਂਭ ਕੇ ਰੱਖਿਓ, ਕਿਤੇ ਉਹ ਨਾ ਭੁੱਲ ਭੁਲੇਖੇ ਗਵਾ ਬੈਠਿਓ। ਕਾਗਜ਼ ਜੇ ਗਵਾਚੇ ਉਹ ਤਾਂ ਆਪਾਂ ਕਢਾ ਲਾਂਗੇ, ਪਰ ਜੇ ਕਿਸੇ ਦੇ ਹੱਥ ਲੱਗ ਗਏ ਨਾ, ਉਹਦਾ ਔਖਾ। ਠੀਕ ਹੈ ਨਾ? ਸਮਝ ਆ ਗਈ ਗੱਲ? ਤੇ ਪਵਨ ਨੂੰ ਵੀ ਸਮਝਾ ਦੀ। ਤੇ ਹੁਣ ਤਾਲਾ ਲਾ, ਚੱਲ ਉਧਰ ਚੱਲੀਏ, ਮੈਂ ਸਾਗ ਧਰਿਆ ਹੋਇਆ, ਤੈਨੂੰ ਮੱਕੀ ਦੀ ਰੋਟੀ ਲਾ ਦੂੰ।
ਭਾਬੀ, ਮੈਂ ਕਹਿੰਦਾ ਪਿਆ ਸੀ ਨਾ ਵੀ ਬੱਚਿਆਂ ਤੇ ਨਿਗਾਹ ਰੱਖ ਲਈਏ। ਰੀਆ ਤਾਂ ਪਹਿਲਾਂ ਹੀ ਹੱਥੋਂ ਨਿਕਲ ਗਈ ਸੀਗੀ, ਤੇ ਅੱਜ ਮੈਂ ਦੁਕਾਨ ਤੇ ਜਾ ਕੇ ਆਇਆ, ਪਵਨ ਵੀ ਹੱਥੋਂ ਨਿਕਲ ਗਿਆ।
ਰੀਆ ਨੇ ਉਦਣ ਆਪਣੇ ਘਰ ਜਾਣ ਲੱਗਿਆਂ ਸਾਡੇ ਕੋਲੋਂ ਪੁੱਛਿਆ ਨਹੀਂ ਸੀ, ਸਾਨੂੰ ਤਾਂ ਉਹਨੇ ਆਰਡਰ ਹੀ ਮਾਰਿਆ ਸੀ। ਤੇ ਪਵਨ ਇਹ ਨਾ ਮੈਨੂੰ ਆਂਦੇ ਹੋਏ ਦੱਸਦੇ ਪਏ ਸੀ, ਉਹਦਾ ਤਾਂ ਬੋਲਣ ਚਾਲਣ ਉੱਠਣ ਬੈਠਣ ਦਾ ਨਾ ਤਰੀਕਾ ਹੀ ਬਦਲ ਗਿਆ। ਹਾਲੇ ਤਾਂ ਉਹ ਛੇ ਹਜ਼ਾਰ ਦੀ ਨੌਕਰੀ ਤੇ ਲੱਗਾ ਹੋਇਆ, ਜੇ ਕਿਤੇ ਉਹ ਸੱਠ ਹਜ਼ਾਰ ਦੀ ਨੌਕਰੀ ਤੇ ਲੱਗ ਗਿਆ, ਉਹ ਤਾਂ ਫਿਰ ਸਿੱਧਾ ਗਲਾਵੇ ਨੂੰ ਹੀ ਪਊਗਾ ਇਹਨਾਂ ਦੇ।
ਰਮਨ, ਮੈਂ ਕਹਿੰਦੀ ਸੀ ਵੀ ਬੱਚੇ ਚਾਹੇ ਰੁੱਖੀ ਖਾਣ ਚਾਹੇ ਸੁੱਖੀ ਖਾਣ, ਆਪਾਂ ਉਹਨਾਂ ਦੇ ਮਗਰ ਲੱਗੇ ਕਿਉਂ ਹੋਏ ਆ? ਉਹਨਾਂ ਨੂੰ ਨਾ ਰਮਨ ਆਪਣੀ ਜ਼ਿੰਦਗੀ ਜੀ ਲੈਣ ਦੇ, ਜਦੋਂ ਉਹਨਾਂ ਨੂੰ ਲੋੜ ਹੋਊਗੀ ਨਾ ਤੇ ਆਪੇ ਸਾਡੇ ਕੋਲ ਹੀ ਆਣਾ ਉਹਨਾਂ ਨੇ।
ਓਹੋ ਭਾਬੀ, ਮੈਂ ਤਾਂ ਤਾਂ ਬੱਚਿਆਂ ਦੀ ਟੈਨਸ਼ਨ ਲੈਣਾ, ਉਹ ਲੱਗੇ ਹੋਏ ਨੇ ਗੁਆਂਢਣ ਦੇ ਮਗਰ, ਉਹ ਕਿਤੇ ਉਹ ਬੱਚਿਆਂ ਨੂੰ ਲਾਲਚ ਲੂਲਚ ਦੇ ਕੇ ਘਰ ਨਾ ਆਪਣੇ ਨਾਂ ਕਰਾ ਲਵੇ।
ਚਾਚਾ ਜੀ, ਅਸੀਂ ਵੀ ਨਾ ਬਾਰ-ਬਾਰ ਬੱਚਿਆਂ ਦੇ ਮਗਰ ਪਏ ਚੰਗੇ ਨਹੀਂ ਲੱਗਦੇ। ਕਿਤੇ ਉਹ ਵੀ ਨਾ ਇਹ ਚੀਜ਼ ਸੋਚਣ ਕਿ ਇਹ ਸਾਰੇ ਸਾਡੇ ਨਾਲ ਮਤਲਬ ਨੂੰ ਜੁੜੇ ਹੋਏ ਨੇ।
ਜੈਸਮੀਨ, ਉਹ ਤਾਂ ਗੱਲਾਂ ਬਾਅਦ ਦੀਆਂ ਨੇ। ਦੀਦੀ, ਤੁਸੀਂ ਮੈਨੂੰ ਇਹ ਦੱਸੋ, ਜਦੋਂ ਅਸੀਂ ਉਸ ਦਿਨ ਤੁਹਾਡੇ ਨਾਲ ਮਕਾਨ ਦੀ ਗੱਲ ਕਰਕੇ ਗਏ ਆ, ਉਸ ਤੋਂ ਬਾਅਦ ਨਾ ਹੀ ਤੁਹਾਡਾ ਕੋਈ ਫੋਨ ਆਇਆ ਤੇ ਨਾ ਹੀ ਤੁਸੀਂ ਸਾਡੇ ਘਰ ਆਏ ਹੋ। ਤੁਸੀਂ ਤਾਂ ਦੋਨੇ ਚੁੱਪ ਕਰਕੇ ਹੀ ਬਹਿ ਗਏ ਹੋ। ਮੈਨੂੰ ਨਾ ਤੁਹਾਡੀ ਇਹ ਚੁੱਪੀ ਰੜਕੀ ਜਾ ਰਹੀ ਹੈ। ਜਿਹੜੇ ਬੰਦੇ ਨੂੰ ਪਤਾ ਹੋਵੇ ਕਿ ਸਾਨੂੰ ਬੈਠੇ ਬਿਠਾਏ ਸਾਢੇ ਬਾਰਾਂ ਲੱਖ ਰੁਪਈਆ ਮਿਲ ਰਿਹਾ, ਤੁਸੀਂ ਸੁੰਮ ਹੋ ਕੇ ਹੀ ਬੈਠੇ ਹੋਏ ਹੋ। ਉਹ ਦੀਦੀ, ਇੰਨੇ ਨੂੰ ਤਾਂ ਨਾ ਮੇਰੇ ਘਰ ਦਾ ਵਿਹੜਾ ਨੀਵਾਂ ਹੋ ਜਾਣਾ ਸੀ ਤੁਹਾਡੇ ਗੇੜਿਆਂ ਨਾਲ।
ਦੇਖ ਰਮਨ ਤੇ ਬਿੰਨੀ, ਨਾ ਤੇ ਸਾਨੂੰ ਸਾਢੇ ਬਾਰਾਂ ਲੱਖ ਚਾਹੀਦਾ ਹੈ ਤੇ ਨਾ ਅਸੀਂ ਉਸ ਨਿਆਣਿਆਂ ਨੂੰ ਨਾ ਬੇਘਰ ਹੁੰਦਾ ਦੇਖ ਸਕਦੇ।
ਐਨੇ ਨਾ ਹੈਰਾਨ ਨਾ ਹੋਵੋ। ਮੈਂ ਨਾ ਆਪਣੇ ਮੁੰਡੇ ਨਾਲ ਗੱਲ ਕੀਤੀ ਸੀ ਬਾਹਰ, ਤੇ ਉਹ ਕਹਿੰਦਾ ਸੀ ਵੀ ਮੰਮੀ, ਸਾਨੂੰ ਨਾ ਇਹੋ ਜਿਹੀਆਂ ਕਮਾਈਆਂ ਦੀ ਕੋਈ ਲੋੜ ਨਹੀਂ ਹੈਗੀ।
ਭਾਬੀ, ਕੀ ਗੱਲ, ਤੁਸੀਂ ਤਾਂ ਸਟੋਰੀ ਬਦਲਣ ਨੂੰ ਫਿਰਦੇ ਹੋ। ਨਾਲੇ ਆਪਾਂ ਮੁੰਡੇ ਨਾਲ ਬਾਹਰ ਗੱਲ ਕਰਨੀ ਹੈ ਕਿਉਂ ਆ? ਜੈਸਮੀਨ, ਮੈਂ ਮੰਨਦਾ ਤੇਰਾ ਘਰ ਵਾਲਾ ਬਥੇਰੇ ਪੈਸੇ ਕਮਾਉਂਦਾ, ਪਰ ਜਿਹੜਾ ਸਾਢੇ ਬਾਰਾਂ ਲੱਖ ਰੁਪਇਆ ਆਉਣਾ ਹੈ, ਉਹਨੂੰ ਦੱਸਣਾ ਹੀ ਕਿਉਂ ਆ? ਆਪਦੇ ਮੁੰਡੇ ਦੇ ਨਾਮ ਕੋਈ ਪ੍ਰਾਪਰਟੀ ਲੈ ਕੇ ਰੱਖਦੀ।
ਚਾਚਾ ਜੀ, ਗੱਲ ਤਾਂ ਤੁਸੀਂ ਬਹੁਤ ਵਧੀਆ ਕਰਦੇ ਪਏ ਹੋ, ਪਰ ਗੱਲ ਨਾ ਸਿਆਣੀ ਨਹੀਂ ਹੈਗੀ। ਕਿਸੇ ਬੱਚੇ ਦਾ ਘਰ ਉਜਾੜ ਕੇ ਮੈਂ ਆਪਣੇ ਬੱਚੇ ਨੂੰ ਘਰ ਕਿੱਦਾਂ ਦੇ ਸਕਦੀ ਹਾਂ ਬਣਾ ਕੇ? ਕਿਸੇ ਦਾ ਘਰ ਉਜਾੜ ਕੇ ਨਾ ਚਾਚਾ ਜੀ, ਆਪਣਾ ਘਰ ਬਣਾਇਆ ਫਲਦਾ ਨਹੀਂ ਹੁੰਦਾ, ਉੱਪਰੋਂ ਬਦਦੁਆ ਲੱਗਦੀ ਅਲੱਗ।
ਇਹਦਾ ਮਤਲਬ ਇਹ ਸਾਰੇ ਚੱਕਰ 'ਚ ਹੁਣ ਤੁਹਾਡੇ ਹੱਥ ਖੜੇ ਨੇ।
ਹਾਂ ਰਮਨ, ਸਾਡੇ ਨਾ ਹੱਥ ਹੁਣ ਤੂੰ ਖੜੇ ਹੀ ਸਮਝ। ਅਸੀਂ ਨਾ ਉਹ ਬੱਚਿਆਂ ਦੇ ਚੱਕਰ 'ਚ ਹੋਣ ਨਹੀਂ ਪੈਣਾ। ਉਹ ਚਾਹੇ ਆਪਣੇ ਘਰ ਰੁੱਖੀ ਖਾਣ, ਚਾਹੇ ਸੁੱਖੀ ਖਾਣ, ਉਹ ਆਪਣੇ ਘਰ ਨਾ ਰਾਜੀ ਰਹਿਣ। ਨਾਲੇ ਤੂੰ ਕਹਿਣਾ ਤਾਂ ਪਿਆ ਵੀ ਪਵਨ ਕੰਮ ਲੱਗ ਗਿਆ, ਉਹ ਆਪਣੇ ਆਪ ਨੂੰ ਵੀ ਪਾਲ ਲੂਗਾ ਤੇ ਆਪਣੀ ਭੈਣ ਨੂੰ ਵੀ ਪਾਲ ਲੂਗਾ। ਨਾਲੇ ਤੁਸੀਂ ਕਿਉਂ ਠੰਡ ਵਿੱਚ ਭੱਜੇ ਫਿਰਦੇ ਹੋ?
ਚਾਚਾ ਜੀ, ਮੰਮੀ ਨਾ ਬਿਲਕੁਲ ਸਹੀ ਕਹਿੰਦੇ ਪਏ ਨੇ। ਤੁਹਾਡੇ ਕੋਲ ਕਿਸ ਚੀਜ਼ ਦੀ ਕਮੀ ਹੈਗੀ ਹੈ ਕਿ ਜਿਹੜਾ ਤੁਸੀਂ ਬੱਚਿਆਂ ਦਾ ਘਰ ਵੇਚ ਕੇ ਤੇ ਆਪਣਾ ਬੈਂਕ ਭਰਨਾ ਚਾਹੁੰਦੇ ਹੋ?
ਜਿਹੜੀ ਗੱਲ ਦਾ ਜੈਸਮੀਨ ਪਤਾ ਨਾ ਨਾ ਹੋਵੇ, ਉਹਦੇ ਵਿੱਚ ਬੋਲਣਾ ਨਹੀਂ ਚਾਹੀਦਾ। ਆਪਣੀ ਸੱਸ ਕੋਲੋਂ ਪੁੱਛ, ਉਹਨਾਂ ਨਾਲ ਸਾਡਾ ਕੀ ਲੈਣ ਦੇਣ ਆ, ਅਸੀਂ ਕਿਉਂ ਭੱਜੇ ਫਿਰਦੇ ਆ।
ਰਮਨ ਦੇਖ, ਭਰਾਵਾਂ ਭਰਾਵਾਂ ਦਾ ਤਾਂ ਨਾ ਲੈਣ ਦੇਣ ਚੱਲਦਾ ਹੀ ਰਹਿੰਦਾ ਹੈ। ਹੁਣ ਤੇਰੇ ਭਰਾ ਨੇ ਤਾਂ ਤੇਰਾ ਦੇਣ ਲੈਣ ਨਹੀਂ ਦਿੱਤਾ, ਹੁਣ ਇਹਦਾ ਕੀ ਮਤਲਬ ਹੈ ਵੀ ਤੂੰ ਉਹ ਦੇਣ ਲੈਣ ਬੱਚਿਆਂ ਕੋਲੋਂ ਪੂਰਾ ਕਰੇਂਗਾ? ਲੈਣ ਦੇਣ ਚਾਹੇ ਥੋੜਾ ਸੀ ਚਾਹੇ ਜ਼ਿਆਦਾ ਸੀ, ਜਿੱਥੇ ਤੇਰਾ ਭਰਾ ਗਿਆ ਉੱਥੇ ਲੈਣ ਦੇਣ ਵੀ ਗਿਆ।
ਮੰਮੀ, ਕਿਹੜੇ ਲੈਣ ਦੇਣ ਦੀ ਗੱਲ ਕਰਦੇ ਪਏ ਹੋ ਜਿਹਦਾ ਮੈਨੂੰ ਨਹੀਂ ਪਤਾ?
ਪਵਨ ਦੇ ਪਿਓ ਨੇ ਤੇ ਐਨੇ ਨਾ ਮਿਲ ਕੇ ਦੁਕਾਨ ਖੋਲੀ ਸੀ ਮੈਡੀਕਲ ਦੀ। ਉਹ ਦੁਕਾਨ ਹੁਣ ਚੱਲੀ ਨਹੀਂ, ਉਹਦਾ ਪੈ ਗਿਆ ਘਾਟਾ, ਤੇ ਹੁਣ ਇਹ ਉਹ ਬੱਚਿਆਂ ਕੋਲੋਂ ਪੈਸੇ ਕੱਢਦਾ ਪਿਆ।
ਭਾਬੀ, ਭਰਾਵਾਂ 'ਚ ਲੈਣ ਦੇਣ ਚੱਲਦਾ ਰਹਿੰਦਾ, ਪਰ ਥੋੜਾ ਬਹੁਤਾ, ਇਹ ਲੱਖਾਂ ਦਾ, ਮੈਂ ਇੰਨਾ ਘਾਟਾ ਇਕੱਲਾ ਝੱਲ ਨਹੀਂ ਸਕਦਾ।
ਜੇ ਨਹੀਂ ਝੱਲ ਸਕਦਾ ਤੇ ਫਿਰ ਦੱਸ ਉਹ ਕੀ ਕਰੇ? ਜੇ ਉਹਦਾ ਪਿਓ ਹੁੰਦਾ ਤੇ ਉਹ ਚੱਲ ਤੈਨੂੰ ਦੇ ਵੀ ਦਿੰਦਾ। ਹੁਣ ਉਹ ਬੱਚਾ ਕੰਮ ਕਰਕੇ ਆਪਣਾ ਘਰ ਚਲਾਏਗਾ ਕਿ ਤੇਰੇ ਪੈਸੇ ਲਾਏਗਾ?
ਦੀਦੀ, ਰਿਸ਼ਤੇਦਾਰੀ ਤਾਂ ਨਾ ਅੱਜ ਕੱਲ ਪੈਸੇ ਦੀ ਹੋਈ ਹੈ, ਪਰ ਉਹਨਾਂ ਵਾਸਤੇ ਜਿਹੜੇ ਲੈ ਕੇ ਨਾ ਮੁੱਕਰ ਗਏ ਨੇ। ਪਰ ਜਿਹੜੇ ਹੁਣ ਅਸੀਂ ਪੈਸੇ ਦਿੱਤੇ ਐ, ਉਹ ਤਾਂ ਅਸੀਂ ਲੈਣੇ ਹੀ ਨੇ ਨਾ।
ਬਿੰਨੀ, ਜੇ ਪੈਸੇ ਹੱਥ ਨਾਲ ਦਿੱਤੇ ਹੁੰਦੇ ਨਾ ਤੇ ਬੰਦਾ ਕਹਿ ਕਰਾ ਕੇ ਥੋੜੇ ਦਵਾ ਵੀ ਦਿੰਦਾ। ਇਹ ਤਾਂ ਕੰਮ ਵਿੱਚ ਘਾਟਾ ਪਿਆ ਹੈ, ਤੇ ਜੇ ਘਾਟਾ ਇਹਨੂੰ ਪਿਆ ਤੇ ਘਾਟਾ ਉਹਨੂੰ ਵੀ ਪਿਆ।
ਦੇਖੋ ਦੀਦੀ, ਇਹਨਾਂ ਨੇ ਤੁਹਾਨੂੰ ਹੁਣੇ ਕਿਹਾ ਹੀ ਹੈ ਕਿ ਮਾੜਾ ਮੋਟਾ ਘਾਟਾ ਤਾਂ ਹੈ ਨਹੀਂ, ਲੱਖਾਂ ਦਾ ਘਾਟਾ ਆ। ਉਹ ਤਾਂ ਅਸੀਂ ਜਿੱਦਾਂ ਕਿੱਦਾਂ ਹੁਣ ਪੂਰਾ ਕਰਨਾ ਹੀ ਆ। ਜੇ ਤੁਸੀਂ ਵਿੱਚ ਨਹੀਂ ਪੈਣਾ, ਹੁਣ ਤੁਸੀਂ ਨਾ ਵਿੱਚ ਬੋਲਿਓ ਨਾ। ਅਸੀਂ ਘਾਟਾ ਵਾਧਾ ਕਿੱਦਾਂ ਪੂਰਾ ਕਰਨਾ ਨਾ, ਅਸੀਂ ਮੀਆਂ ਬੀਬੀ ਸਭ ਜਾਣਦੇ ਹੀ ਆ।
ਤੈਨੂੰ ਨਾ ਮੈਂ ਵਿਆਹ ਕੇ ਲਿਆਈ ਆ, ਮੈਨੂੰ ਤੂੰ ਵਿਆਹ ਕੇ ਨਹੀਂ ਲਿਆਈ। ਮੈਨੂੰ ਸਭ ਪਤਾ ਹੈ ਵੀ ਮੈਂ ਕਿੱਥੇ ਬੋਲਣਾ ਹੈ ਤੇ ਕਿੱਥੇ ਨਹੀਂ ਬੋਲਣਾ। ਹਾਂ, ਜੇ ਮੇਰਾ ਰਿਮੋਟ ਤੇਰੇ ਹੱਥ ਹੁੰਦਾ ਤਾਂ ਫੇਰ ਤੂੰ ਕਹਿੰਦੀ ਬਈ ਦੀਦੀ ਇੱਥੇ ਬੋਲ ਤੇ ਇੱਥੇ ਮਿਊਟ, ਇੱਥੇ ਬੋਲ ਤੇ ਇੱਥੇ ਮਿਊਟ। ਤੇ ਕੰਨ ਖੋਲ ਕੇ ਸੁਣ ਲਓ ਆ ਦੋਨੋਂ ਮੀਆਂ ਬੀਬੀ, ਨਾ ਤਾਂ ਮੈਂ ਤੁਹਾਨੂੰ ਬੱਚਿਆਂ ਨੂੰ ਤੰਗ ਕਰਨ ਦੇਣਾ ਹੈ ਤੇ ਨਾ ਹੁਣ ਅਸੀਂ ਬੱਚਿਆਂ ਨੂੰ ਤੰਗ ਕਰਨਾ ਹੈ।
ਭਾਬੀ, ਮੇਰੇ ਨਾਲ ਨਾ ਗਰਾਰੀਆਂ ਨਾ ਅੜਾਓ। ਗਰਾਰੀਆਂ ਮੈਨੂੰ ਭੰਨਣੀਆਂ ਆਉਂਦੀਆਂ ਨੇ। ਘਾਟਾ ਮੈਨੂੰ ਪਿਆ, ਤੁਹਾਨੂੰ ਨਹੀਂ। ਤੇ ਘਾਟਾ ਕਿਵੇਂ ਪੂਰਾ ਕਰਨਾ ਮੈਨੂੰ ਆਉਂਦਾ, ਤੇ ਤੁਸੀਂ ਵਿੱਚ ਨਾ ਹੀ ਪਾਓ, ਚੰਗੀ ਗੱਲ।
ਚੱਲ ਓਏ ਛੋਕਰੇ ਜੇ ਸਾਬਣ ਦੇ ਮੂੰਹ ਵਾਲਿਆ, ਤੂੰ ਮੇਰੇ ਹੱਥੋਂ ਹੀ ਪਲਿਆ ਤੇ ਤੂੰ ਮੈਨੂੰ ਹੀ ਅੱਖਾਂ ਦਿਖਾਣ ਡਿਆ। ਤੇ ਰਹੀ ਗੱਲ ਗਰਾਰੀ ਦੀ, ਤੇ ਮੈਨੂੰ ਪੁੱਤ ਤੇਰੇ ਇਹੋ ਇਹੋ ਜਿਹੇ ਰਾਜ ਪਤਾ ਨੇ, ਜੇ ਮੈਂ ਗਰਾਰੀ ਫਸਾ ਲਈ ਨਾ ਤੇਰੇ ਕੋਲ ਟੁੱਟਣੀ ਨਹੀਂ। ਨਾ ਜਿਹੜੇ ਭਰਾ ਦਾ ਘਾਟਾ ਪਿਆ ਤੈਨੂੰ ਰੜਕਦਾ ਪਿਆ ਨਾ, ਜਿਹੜੇ ਘਰ ਦੇ ਵਿੱਚ ਤੂੰ ਬੈਠਾ ਹੈ ਨਾ, ਉਹ ਪਲਾਟ ਤੈਨੂੰ ਉਸੇ ਹੀ ਭਰਾ ਨੇ ਲੈ ਕੇ ਦਿੱਤਾ ਸੀ। ਮੈਂ ਕਹਿੰਦੀ ਆ ਪਵਨ ਨੂੰ ਕਵਾਂ ਜਾ ਕੇ, ਤੇ ਜੇ ਹੁਣ ਵੀ ਬੱਚਿਆਂ ਨੂੰ ਤੰਗ ਕੀਤਾ ਤੇ ਮੈਂ ਪਵਨ ਨੂੰ ਜਾ ਕੇ ਕਹਿ ਦੇਣਾ ਵੀ ਜਿਹੜੀ ਦੁਕਾਨ ਰਲ ਕੇ ਉਹਦਾ ਪਿਓ ਤੇ ਤੂੰ ਚਲਾਉਂਦਾ ਸੀ, ਉਹਦੇ ਵਿੱਚ ਜਿਹੜਾ ਦਵਾਈਆਂ ਦਾ ਰੋਲਾ ਪਿਆ ਸੀਗਾ, ਉਹਦੇ ਵਿੱਚ ਦੋ ਦਿਨ ਪਵਨ ਦਾ ਪਿਓ ਲਾ ਕੇ ਆਇਆ ਸੀ ਥਾਣੇ, ਤੇ ਤੂੰ ਪੈਸੇ ਦੇ ਕੇ ਆਪਣੇ ਆਪ ਨੂੰ ਤਾਂ ਬਚਾ ਲਿਆ ਸੀ ਤੇ ਪਵਨ ਦੇ ਪਿਓ ਨੂੰ ਫਸਾਤਾ ਸੀ। ਤੇ ਜੇ ਪਵਨ ਨੂੰ ਪਤਾ ਲੱਗ ਗਿਆ ਨਾ ਤੇ ਫੇਰ ਤੇ ਉਹਦਾ ਹੱਥ ਤੇਰੇ ਗਲਾਵੇਂ ਨੂੰ ਪੈ ਹੀ ਜਾਣਾ। ਹੁਣ ਚਾਹ ਬਣਵਾਵਾਂ ਕਿ ਐਨੀ ਸੇਵਾ ਬਹੁਤ ਹੈ?